ਬੋਲੇ ਸੋ ਨਿਹਾਲ।
ਜੀ ਟੱਪਰੀਆਂ ਬੱਚਿਆਂ ਸੰਗਤਪੁਰੇ
ਮੈਂ ਕੈਪਟਨ ਹਰਜਿੰਦਰ ਸਿੰਘ ਟੱਪਰੀਆਂ। ਅੱਜ ਅਸੀਂ ਪਿੰਡ ਟੱਪਰੀਆਂ ਨੇ ਸਮਰਾਲਾ ਤਹਿਸੀਲ ਅੱਜ ਸਾਰਿਆਂ ਨੇ ਮਿਲ ਕੇ ਜੋ ਪੰਚਾਇਤਾਂ ਬਣਨੀਆਂ ਨੇ, ਉਹ ਪੰਚਾਇਤ ਦਾ ਸਰਬਸੰਮਤੀ ਦੇ ਨਾਲ ਪੂਰੇ ਨਗਰ ਨੇ ਇਕੱਠੇ ਹੋ ਕੇ ਫੈਸਲਾ ਲਿਆ ਕਿ ਸਾਰੀ ਪੰਚਾਇਤ ਆਪਾਂ ਸਰਬਸੰਮਤੀ ਨਾਲ ਬਣਾਉਣੀ ਹੈ।
ਕਿੰਨਾ ਕੁ ਸਮਾਨ ਲੱਗੇ
ਉਹਦੇ ਵਿੱਚ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਬਚਨ ਸਿੰਘ ਜੀ ਨੂੰ ਪਿੰਡ ਦੀ ਸਰਪੰਚੀ ਦੀ ਨੁਮਾਇੰਦਗੀ ਦਿੱਤੀ ਹੈ ਔਰ ਇਹਨਾਂ ਦੇ ਨਾਲ ਅਸੀਂ ਜੋ ਪੰਜ ਪੰਚ ਨੇ ਸਾਡੇ ਹਰ ਇੱਕ ਵਾਰਡ ਦਾ, ਤਿੰਨ ਸਾਡੇ ਜੈਂਟਸ ਪੰਚ ਨੇ ਤੇ ਦੋ ਸਾਡੇ ਲੇਡੀਜ਼ ਪੰਚ ਨੇ, ਉਹ ਅਸੀਂ ਨਿਯੁਕਤ ਕਰ ਲਏ ਨੇ ਸਾਰੇ। ਔਰ ਸੋ ਅਸੀਂ ਆਪਣਾ ਜੋ ਚਾਰ ਤਰੀਕ ਨੂੰ ਪ੍ਰੋਗਰਾਮ ਕਰਕੇ ਸਾਰਾ ਕੁਝ ਐਲਾਨਾਂਗੇ। ਇਹ ਸਾਡਾ ਪਿੰਡ ਦਾ ਇੱਕ ਆਖਰੀ ਫੈਸਲਾ ਹੋ ਗਿਆ ਹੈ ਵੀ ਜਿਹੜੀ ਸਾਡੀ ਪੰਚਾਇਤ ਹੈ ਸਰਬਸੰਮਤੀ ਨਾਲ ਚੁਣ ਲਈ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ, ਜਿਹੜਾ ਇੱਕ ਸਾਡੇ ਪਿੰਡ ਦਾ ਬਹੁਤ ਵੱਡਾ ਇੱਕ ਏਕਾ ਬਣਦਾ ਹੈ ਔਰ ਅਸੀਂ ਇੱਕ ਮਿਸਾਲ ਬਣਨਾ ਚਾਹੁੰਦੇ ਹਾਂ ਪਿੰਡ। ਅਸੀਂ ਜੀ ਅੱਜ ਸਾਡੇ ਨਗਰ ਟੱਪਰੀਆਂ ਦੇ ਵਿੱਚ ਜੋ ਪੰਚਾਇਤ ਚੁਣਨੀ ਸੀ, ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਅੱਜ ਵੱਡਾ ਇਕੱਠ ਕੀਤਾ ਸੀਗਾ ਸਵੇਰੇ ਔਰ ਉਹਦੇ ਵਿੱਚ ਅਸੀਂ ਸਾਡੀ ਨਗਰ ਦੀ ਜੋ ਪੰਚਾਇਤ ਆ ਚੁਣ ਲਈ ਹੈ। ਸਾਡੇ ਅਸੀਂ ਸਰਪੰਚ ਸਾਹਿਬ ਸਰਦਾਰ ਗੁਰਬਚਨ ਸਿੰਘ ਜੀ ਨੂੰ ਚੁਣਿਆ ਹੈ। ਇਹਨਾਂ ਦੇ ਨਾਲ ਅਸੀਂ ਪੰਜ ਪੰਚ ਚੁਣੇ ਨੇ, ਜਿਹਦੇ ਵਿੱਚ ਦੋ ਲੇਡੀਜ਼ ਨੇ ਤੇ ਤਿੰਨ ਸਾਡੇ ਜੈਂਟਸ ਪੰਚ ਚੁਣੇ ਗਏ ਨੇ। ਸੋ ਅਸੀਂ ਇੱਕ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਕਿਉਂਕਿ ਅਸੀਂ ਕੋਈ ਕਿਸੇ ਵੀ ਵੋਟਾਂ ਦਾ ਸਹਾਰਾ ਨਾ ਕਰਦੇ ਹੋਏ ਅਸੀਂ ਇੱਕ ਸਰਬਸੰਮਤੀ ਦੇ ਨਾਲ ਜਿਹੜਾ ਸਾਡਾ ਇਹ ਮਤਾ ਪਾਸ ਹੋਇਆ, ਇਹਨੂੰ ਸਾਰਿਆਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਮਨਜ਼ੂਰ ਕੀਤਾ ਹੈ। ਸਾਰੇ ਹੀ ਖੁਸ਼ ਨੇ। ਅਸੀਂ ਅੱਗੇ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਹੀ ਸਰਬਸੰਮਤੀ ਨਾਲ ਪੰਚਾਇਤਾਂ ਬਣਨ, ਪਿੰਡਾਂ ਦੇ ਵਿੱਚ ਜੋ ਵਿਕਾਸ ਹੋਵੇ, ਜੋ ਰੌਲਾ ਗੋਲਾ ਹੁੰਦਾ ਉਹ ਨਾ ਹੋਵੇ। ਇਹ ਸਭ ਤੋਂ ਵਧੀਆ ਇੱਕ ਸਾਡਾ ਉਪਰਾਲਾ ਸੀਗਾ, ਉਹ ਅਸੀਂ ਅੱਜ ਕੀਤਾ ਜੀ।
ਹੁਣ ਤੱਕ ਕਿੰਨੀ ਵਾਰ ਆ ਜਿਹੜੀ ਸਰਬਸੰਮਤੀ ਨਾਲ ਅੱਗੇ ਇਲੈਕਸ਼ਨ ਹੁੰਦੇ ਨੇ ਤੁਹਾਡੇ ਪਿੰਡ ਦੇ?
ਸਾਡੇ ਪਿੰਡ ਜੀ ਹਾਲ ਤੱਕ ਸਿਰਫ ਦੋ ਵਾਰੀ ਇਲੈਕਸ਼ਨ ਹੋਏ ਨੇ, ਤਿੰਨ ਵਾਰ ਇਲੈਕਸ਼ਨ ਹੋਏ ਨੇ। ਇਸ ਤੋਂ ਪਹਿਲਾਂ ਵੀ ਸਾਡੀ ਸਰਬਸੰਮਤੀ ਨਾਲੇ ਪੰਚਾਇਤ ਬਣਦੀ ਰਹੀ ਹੈ। ਔਰ ਹੁਣ ਅਸੀਂ ਸਾਰੇ ਪਿੰਡ ਨੇ ਤਹੀਆ ਲਿਆ ਸੀਗਾ ਵੀ ਇਹ ਜਿਹੜੇ ਆਪਾਂ ਜਿਹੜੀ ਵੋਟਾਂ ਵਾਲਾ ਸਿਸਟਮ ਹੈ ਇਹਨੂੰ ਛੱਡ ਕੇ ਇਕਜੁੱਟ ਹੋ ਕੇ ਇੱਕ ਝੰਡੇ ਥੱਲੇ ਆ ਕੇ ਆਪਣਾ ਜੋ ਪਿੰਡ ਦਾ ਵਿਕਾਸ ਉਹਨੂੰ ਕਰੀਏ, ਸਰਬਸੰਮਤੀ ਦੇ ਨਾਲ ਆਪਾਂ ਪੰਚਾਇਤਾਂ ਬਣਾਈਏ।
ਹਾਂਜੀ, ਕੀ ਨਾਮ ਆ ਤੁਹਾਡਾ ਜੀ, ਕਿਹੜੇ ਪਿੰਡ ਆ?
ਗੁਰਬਚਨ ਸਿੰਘ ਹੈ ਜੀ, ਪਿੰਡ ਟੱਪਰੀਆਂ। ਹਾਂ ਹਾਂਜੀ ਹਾਂਜੀ ਹਾਂ ਹਾਂ।
ਤੇ ਅੱਜ ਤੁਹਾਨੂੰ ਚੁਣਿਆ ਗਿਆ ਜੀ ਸਰਬਸੰਮਤੀ ਨਾਲ ਸਰਪੰਚ, ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਹੋ ਕਿ ਇਹ ਕਿਹੜੇ ਮੁੱਦੇ ਨੇ ਜਿਹੜੇ ਵਿਕਾਸ ਦੇ ਤੁਸੀਂ ਲੈ ਕੇ ਪਿੰਡ 'ਚ ਹਲੇ ਤੱਕ ਤੁਹਾਨੂੰ ਲੱਗਦਾ ਵੀ ਨਹੀਂ ਹੋਏ?
ਜਿਹੜਾ ਵੀ ਕੋਈ ਕੰਮ ਸਾਡੇ ਪਿੰਡ ਦਾ ਰੁਕਿਆ ਆ, ਸਾਰੇ ਕੰਮ ਕਰਵਾਵਾਂਗੇ। ਇੱਕ ਨਗਰ ਦਾ ਬਹੁਤ ਧੰਨਵਾਦ ਆ, ਇਹਨਾਂ ਨੇ ਸਰਬਸੰਮਤੀ ਨਾਲ ਮੈਨੂੰ ਮੌਕਾ ਦਿੱਤਾ। ਮੈਂ ਇਹਨਾਂ ਦੇ ਪੂਰਨਿਆਂ ਤੇ ਪੂਰਾ ਉਤਰੂੰਗਾ। ਧੰਨਵਾਦ ਜੀ।